ਮੈਂ ਕੇਵਲ ਸਿੰਘ ਵੜਿੰਗ ਤੋਂ ਬੋਲਦਾ ਜੀ। ਮੇਰੀ ਚੱਕੀ ਲੱਗੀ ਹੈ ਅਤੇ ਕੱਲ੍ਹ ਕੋਈ ਮੇਰੇ ਕੋਲ ਮੁੰਡਾ ਆਟਾ ਲੈ ਕੇ ਆਇਆ ਜੀ ਡੀਪੂ ਤੋਂ, ਗਰੀਬ ਆਦਮੀ ਸੀ ਵੀ ਬਿਲਕੁਲ, ਅਤੇ ਉਹ 50 ਕਿਲੋ ਆਟਾ ਕਣਕ ਰੱਖ ਕੇ ਮੇਰੇ ਕੋਲ ਚਲਾ ਗਿਆ ਅਤੇ ਮੈਂ ਉਹ ਗੱਟਾ ਤੋਲ ਕੇ ਅਤੇ ਅੰਦਰ ਚਲਾ ਗਿਆ ਕਣਕ ਸਾਫ਼ ਕਰਨ, ਨਾਲ ਹੀ ਸੀ ਮੇਰਾ ਪਿਛਲਾ ਬੈਕ ਸਾਈਡ ਮਕਾਨ। ਅਤੇ ਜੇ ਮੈਂ ਵਾਪਸ 2 ਮਿੰਟਾਂ ਬਾਅਦ ਆਇਆ ਤਾਂ ਉਹ ਆਟਾ ਲੈ ਗਿਆ ਚੁੱਕ ਕੇ ਮੇਰਾ ਕਣਕ ਅਤੇ ਚੁੱਕ ਕੇ ਲੈ ਗਿਆ।
ਜੀ।
ਅਤੇ ਮੇਰੇ ਕੈਮਰਾ ਲੱਗਿਆ ਸੀਸੀ ਕੈਮਰਾ, ਪਹਿਲਾਂ ਹੀ ਮੇਰੀ ਕਣਕ ਚੱਕੀ ਗਈ ਜੀ, ਮੈਂ ਐਤਕੀ ਹੁਣੇ ਹੋ ਗਏ 10 ਦਿਨ ਲਵਾਏ ਸੀ ਕੈਮਰੇ।
ਜੀ।
ਅਤੇ ਉਹ ਕੈਮਰੇ 'ਚ ਵੀ ਆ ਗਏ ਜੀ। ਅਤੇ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਗਰੀਬ ਆਦਮੀ ਨੂੰ ਘੱਟੋ ਘੱਟ ਬਖਸ਼ ਦਿਆ ਕਰੋ ਜੀ। ਹਾਂ ਬਾਈ ਜੀ, ਮੈਂ ਵੀ ਗਰੀਬ ਆਦਮੀ ਹਾਂ, ਉਹ ਵੀ ਬਿਲਕੁਲ ਗਰੀਬ ਆ, ਅਤੇ ਮੈਂ ਗਰੀਬ ਆਦਮੀ ਹੁਣ ਕਣਕ ਨੂੰ ਕਿੱਥੋਂ ਦੇਊਂਗਾ ਜੀ ਪੂਰੀ ਕਰਕੇ? ਮੇਰੇ ਕੋਲ ਤਾਂ ਉਹੀ ਗੱਟਾ ਸੀਗਾ ਜਿਹੜਾ, ਉਹਦੇ ਵਿੱਚੋਂ ਮੈਨੂੰ ਕੋਈ 2 ਕਿਲੋ ਕਾਟ ਆਉਣੀ ਸੀਗੀ ਅਤੇ ਹੁਣ 50 ਕਿਲੋ ਮੈਂ ਕਿੱਥੋਂ ਭਰ ਕੇ ਦੇਊਂਗਾ ਜੀ?
ਕੀ ਅਪੀਲ ਕੀ ਕਰਨਾ ਚਾਹੋਗੇ?
ਅਪੀਲ ਮੈਂ ਇਹੀ ਕਰਨਾ ਚਾਹੁੰਦਾ ਜੀ ਪ੍ਰਸ਼ਾਸਨ ਨੂੰ ਵੀ ਸਾਡੀ ਮਦਦ ਕੀਤੀ ਜਾਵੇ ਜੀ ਅਤੇ ਅੱਗੇ ਤੋਂ ਅਗਾਂਹ ਤੋਂ ਇਹੋ ਜਿਹੀ ਕੋਈ ਨੌਬਤ ਨਾ ਆਵੇ ਜੀ। ਹੱਥ ਜੋੜ ਕੇ ਸਾਡੀ ਬੇਨਤੀ ਆਹੀ ਹੈ ਜੀ।
ਹਾਂ ਬਾਈ ਜੀ, ਸਾਡੀ ਇੱਕ ਹੋਰ ਬੇਨਤੀ ਹੈ ਵੀ ਚੋਰਾਂ ਨੂੰ ਵੀ ਖਾਸ ਕਰਕੇ ਬਾਈ ਜੀ, ਚੋਰੀ ਦਾ ਹਰ ਇੱਕ ਦੀ ਤਕੜੇ ਦੀ ਵੀ ਮਾੜੀ ਹੈ ਤੇ ਗਰੀਬ ਦੀ ਮਾੜੀ ਹੈ ਵੀ। ਖਾਸ ਕਰਕੇ ਬਾਈ ਜੀ, ਗਰੀਬ ਆਦਮੀ ਦਾ ਘੱਟੋ ਘੱਟ ਬਚ ਲਿਆ ਕਰੋ ਬਾਈ ਯਾਰ, ਦੇਖ ਲਿਆ ਕਰੋ ਵੀ ਇਹ ਵੀ ਬਿਲਕੁਲ ਗਰੀਬ ਹੈ, ਇਹ ਆਦਮੀ ਕਿੱਥੋਂ ਪੂਰਾ ਕਰਕੇ ਦੇਊਗਾ ਜੀ। ਆਹੀ ਸਾਡੀ ਬੇਨਤੀ ਹੈ ਜੀ।
ਕੀ ਘਟਨਾ ਹੋਈ ਹੈਗੀ ਆ?
ਮੇਰਾ ਨਾਂ ਜੀ ਗੋਰਾ।
ਅੱਛਾ, ਕੀ ਘਟਨਾ ਕੀ ਹੋਈ ਹੈਗੀ ਆ?
ਜੀ, ਮੈਂ ਡੀਪੂ 'ਚੋਂ ਕਣਕ ਮਿਲੀ ਸੀ ਜੀ।
ਓਕੇ।
ਤੇ ਉਹ ਜੀ ਤੇ ਗੜੰਗਾਂ ਵਾਲੀ ਚੱਕੀ ਤੇ ਮਸਸ ਰੱਖ ਗਿਆ ਜੀ। ਜਦੋਂ ਮੈਂ ਆਇਆ ਜੀ, ਉਹ ਗੱਟਾ 'ਚ ਮੇਰਾ ਜੀ ਚੋਰੀ ਹੋ ਗਿਆ।
ਓਕੇ, ਤੇ ਹੁਣ ਫਿਰ ਆ ਕਣਕ ਜਿਹੜਾ ਆਟੇ ਦਾ ਕਿਵੇਂ ਫਿਰ ਵੀ ਤੁਹਾਡਾ ਗੁਜ਼ਾਰਾ ਜਿਹੜਾ?
ਆਟਾ ਜੀ ਦੁਕਾਨ ਦਕੂਨ ਤੋਂ ਲਿਆਈਦਾ ਸੀ ਮਾੜਾ ਮੋਟਾ ਥੋੜ੍ਹਾ ਜਿਹਾ।
ਅੱਛਾ, ਕੀ ਮੰਗ ਕੀ ਕਰਦੇ ਹੈਗੇ ਹੋ?
ਮੰਗ ਆਹੀ ਹੈ ਜੀ ਵੀ ਚੋਰਾਂ ਨੂੰ ਆਖੋ ਗਰੀਬ ਬੰਦੇ ਨਾਲ ਇੰਨਾ ਧੱਕਾ ਨਾ ਕਰਨ।